ਸਤਿ ਸ੍ਰੀ ਅਕਾਲ, ਮੈਂ ਹਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਰਿਪੋਰਟਰ ਸੁਸ਼ੀਲ ਹੋਜਾ ਜੀ ਦੀ ਖਾਸ ਰਿਪੋਰਟ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੀ ਹੋਈ ਬੇਅਦਬੀ ਦੇ ਵਿਰੋਧ ਵਿੱਚ ਫਿਲੌਰ ਵਿਖੇ ਲੋਕ ਇਨਸਾਫ ਮੰਚ ਕਮੇਟੀ ਅਤੇ ਸਮੂਹ ਅੰਬੇਦਕਰੀ ਗੁਰੂ ਰਵਿਦਾਸ ਸਭਾਵਾਂ, ਵਾਲਮੀਕਿ ਸਭਾਵਾਂ ਵੱਲੋਂ ਰੋਸ ਪ੍ਰਦਰਸ਼ਨ ਅਤੇ ਰੋਸ ਮਾਰਚ ਕੱਢਿਆ ਗਿਆ, ਜਿਸ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸਾਥੀਆਂ ਵੱਲੋਂ ਹਾਜ਼ਰੀ ਲਗਾਈ ਗਈ। ਪਿੰਡ ਨੰਗਲ ਫਿਲੌਰ ਵਿੱਚ ਲੱਗੇ ਹੋਏ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਨਾਲ ਹੋਈ ਬੇਅਦਬੀ ਵਾਲੀ ਥਾਂ ਕੋਲ ਸਾਰੇ ਇਕੱਠੇ ਹੋਏ ਤੇ ਬਹੁਤ ਵੱਡੇ ਪੱਧਰ ਤੇ ਰੋਸ ਮਾਰਚ ਕੱਢਿਆ ਗਿਆ, ਜਿਸ ਵਿੱਚ ਫਿਲੌਰ ਸ਼ਹਿਰ ਦੇ ਆਗੂ, ਪਿੰਡਾਂ ਦੇ ਆਗੂ, ਪੰਚ ਸਰਪੰਚ, ਸ਼ਹਿਰਾਂ ਦੇ ਕੌਂਸਲਰ ਸਾਹਿਬਾਨ ਅਤੇ ਮਹਿਲਾਵਾਂ ਵੱਡੀ ਗਿਣਤੀ ਵਿੱਚ ਪਹੁੰਚੇ। ਜਿੰਨੇ ਵੀ ਡਾਕਟਰ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਪਿਆਰ ਕਰਨ ਵਾਲੇ ਸਾਰੇ ਇਸ ਮਾਰਚ ਵਿੱਚ ਇਕੱਠੇ ਹੋਏ। ਸਰਦਾਰ ਸਰਵਨ ਸਿੰਘ ਫਿਲੌਰ ਸਾਬਕਾ ਕੈਬਨਿਟ ਮੰਤਰੀ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਜਥੇਬੰਦੀਆਂ ਦੇ ਅਹੁਦੇਦਾਰਾਂ ਨੇ ਆਪਣੀ ਆਵਾਜ਼ ਰੱਖੀ ਅਤੇ ਕਿਹਾ ਕਿ ਜਦ ਤੱਕ ਪਿੰਡ ਨੰਗਲ ਫਿਲੌਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਨਾਲ ਹੋਈ ਬੇਅਦਬੀ ਕਰਨ ਵਾਲੇ ਨੂੰ ਨਹੀਂ ਫੜਿਆ ਜਾਂਦਾ, ਉਸ ਸਮੇਂ ਤੱਕ ਸੰਘਰਸ਼ ਜਾਰੀ ਰਹੇਗਾ। ਪੁਲਿਸ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਪਿੱਛੇ ਕਰਾਂਗੇ, ਜੋ ਬਣਦੀ ਕਾਰਵਾਈ ਹੋਈ ਉਹ ਜ਼ਰੂਰ ਕਰਾਂਗੇ।
ਇੱਕ ਵਿਅਕਤੀ ਦਾ ਨਹੀਂ ਸੀ, ਉਹਨੂੰ ਕਦੇ ਨਾ ਕਿਸੇ ਨਾਲ ਜੋੜੋ, ਮੇਰੀ ਬੇਨਤੀ ਆ। ਮੈਂ ਤਾਂ ਅੱਗੇ ਵੀ ਪਹਿਲੀ ਵਾਰ ਵੀ ਜਿੱਥੇ ਜਿੱਥੇ ਵੀ ਮੈਂ ਜਾਂਦਾ ਰਿਹਾ, ਕਿਤੇ ਮਹਾਰਾਜ ਦੇ ਜਿੱਥੇ ਗੁਰਪੁਰਬ ਸੀ ਉੱਥੇ ਵੀ ਕਹਿੰਦਾ ਰਿਹਾ, ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਇਕੱਲੇ ਆਪਣੇ ਨਾਲ ਹੀ ਜੋੜੀ ਜਾਂਦੇ ਆ, ਉਹ ਤਾਂ ਮਾਨਵਤਾ ਦੇ ਸੀ। ਡਾਕਟਰ ਭੀਮ ਰਾਓ ਅੰਬੇਦਕਰ ਕਿਸੇ ਇੱਕ ਵਿਅਕਤੀ ਦਾ ਨਹੀਂ ਸੀ, ਕਿਸੇ ਇੱਕ ਜਾਤ ਦਾ ਨਹੀਂ ਸੀ। He was a national leader. ਉਹ ਫਾਦਰ ਸੀ ਇਸ ਮਾਡਰਨ india ਦਾ ਫਾਊਂਡੇਸ਼ਨ ਫਾਦਰ ਸੀ। ਉਹ ਪੋਲੀਟੀਕਲ ਘੱਟ ਸੀ, ਉਹ ਸਟੇਟਸਮੈਨ ਵੱਧ ਸੀ। ਤੇ ਤੁਸੀਂ ਆਪਣੀਆਂ ਪੋਲੀਟੀਕਲ ਗੱਲਾਂ ਕਰੋ, ਪਰ ਉਹਦਾ ਜਿਹੜਾ ਮਿਸ਼ਨ ਸੀ ਆ, ਜਦੋਂ ਆਪਾਂ ਇੱਦਾਂ ਦੇਖਦੇ ਮੈਨੂੰ ਦੁੱਖ ਹੋਇਆ, ਇਹ ਨਾ ਇਸ ਪਾਸੇ ਨੂੰ ਨਾ ਤੁਰੋ। ਫਿਰ ਇਹ ਜੇ ਆਪਾਂ ਕਰਦੇ ਆ ਨਾ, ਮੇਰਾ ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਇੱਕ ਵੱਡੇ ਹੋਣ ਦੇ ਨਾਤੇ ਇਹ ਇੱਕ ਸਲਾਹ ਹੀ ਦਿੰਦਾ, ਕਰਨੀ ਤੁਸੀਂ ਆਪਣੀ ਮਰਜ਼ੀ ਆ। ਇਹ ਫਿਰ ਆਪਾਂ ਜਿਹੜੇ ਇਹ ਲੋਕ ਕਰਦੇ ਆ, ਆਪਾਂ ਉਹਨਾਂ ਨੂੰ ਕੰਡੈਮ ਨਹੀਂ ਕਰਦੇ, ਆਪਾਂ ਇੱਕ ਕਿਸਮ ਦੀ ਉਹਨਾਂ ਦੀ ਮਦਦ ਵੀ ਕਰਦੇ ਹਾਂ। ਇਸ ਲਈ ਆਪਾਂ ਨੂੰ ਸਾਰਿਆਂ ਨੂੰ ਇਹ ਜਿਹੜਾ ਮੇਨ ਮੁੱਖ ਕਾਜ਼ ਆ ਆਪਣਾ ਵੀ ਇਹ ਨਿੰਦਣਯੋਗ ਆ, ਇਹ ਦੁੱਖ ਆ, ਇਸ ਦੁੱਖ ਨੂੰ ਸਾਰੇ ਸਾਂਝੇ ਇਕੱਠੇ ਹੋ ਕੇ ਆਪਾਂ ਪ੍ਰਗਟ ਕਰੀਏ। ਦੁੱਖ ਸਾਰਿਆਂ ਨੂੰ ਹੀ ਆ। ਇਸ ਲਈ ਮੈਂ ਬੇਨਤੀ ਕੀਤੀ, ਮੈਂ ਦੇਖਿਆ ਚਲੋ ਚੰਗੀ ਗੱਲ ਆ ਕਿ ਰੋਸ ਮੁਜ਼ਾਹਰਾ ਆਪਾਂ ਸਾਰੇ ਇਕੱਠੇ ਹੋ ਕੇ ਕਰ ਲਓ। ਜਿਹੜੇ ਉਹਨਾਂ ਦੇ ਜਿੱਦਾਂ ਮੈਨੂੰ ਦੱਸਿਆ ਵੀ ਉਹ ਜਿਹੜਾ ਉਹਨਾਂ ਨੇ ਧਰਨਾ ਚਾਰ ਪੰਜ ਬੈਠਣਗੇ, ਮੁਜ਼ਾਹਰਾ ਇਕੱਠਾ ਕਰੋ, ਕਿਉਂਕਿ ਕਾਜ਼ ਇੱਕ ਆ ਆਪਣਾ, ਆਪਣਾ ਨਿਸ਼ਾਨਾ ਇੱਕ ਆ। ਉਸ ਨਿਸ਼ਾਨੇ ਵੱਲ ਜਾ ਕੇ ਜਿਹੜੇ ਵੀ ਦੋਸ਼ੀ ਆ, ਉਹ ਦੋਸ਼ੀਆਂ ਨੂੰ ਜਲਦ ਤੋਂ ਜਲਦ ਬੇਨਤੀ ਕਰਦੇ ਆ, ਅਪੀਲ ਕਰਦੇ ਆ, ਏਜੰਸੀਜ਼ ਨੂੰ ਜਿਹੜੀਆਂ ਇਨਵੈਸਟੀਗੇਸ਼ਨ ਕਰ ਰਹੀਆਂ, ਕਿ ਉਹ ਜਿਹੜੇ ਅਸਲ ਦੋਸ਼ੀ ਆ ਉਹਨਾਂ ਨੂੰ ਲਿਆ ਕੇ ਉਹਨਾਂ ਨੂੰ ਉਹਨਾਂ ਤੋਂ ਸਜ਼ਾ ਜੋ ਬਣਦੀ ਢੁਕਵੀਂ ਆ ਦਿੱਤੀ ਜਾਵੇ।
ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਪੂਰੇ ਵਰਲਡ ਦੇ ਵਿੱਚ ਬੜੇ ਜੋਸ਼ੋ ਖਰੋਸ਼ ਨਾਲ ਅੱਗੇ ਵਧ ਰਹੀ ਹੈ ਔਰ ਲ- ਅੰਬੇਡਕਰਾਈਟ ਵਿਚਾਰਧਾਰਾ ਨਾਲ ਲੋਕ ਜੁੜ ਰਹੇ ਆ। ਉਹਨਾਂ ਦੀ ਸੋਚ ਨੂੰ, ਵਿਚਾਰਧਾਰਾ ਨੂੰ ਜਿਹੜਾ ਉਹ ਕੋਈ ਵੀ ਰੋਕ ਨਾ ਟੋਕ ਨਹੀਂ ਸਕਦਾ। ਇਹੋ ਜਿਹੀਆਂ ਕੋਝੀਆਂ ਹਰਕਤਾਂ ਇਹ ਕੋਈ ਨਵੀਆਂ ਨਹੀਂ ਹੋਣ ਲੱਗੀਆਂ। ਗੁਰਪਤਵੰਤ ਸਿੰਘ ਪੰਨੂ ਤਾਂ ਨਵਾਂ ਜੰਮਿਆ। ਇਸ ਦੇਸ਼ ਦਾ ਮਨੂਵਾਦ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਨੂੰ ਦਫਨਾਉਣ ਦੀ ਕੋਸ਼ਿਸ਼ 'ਚ ਲੱਗਾ ਰਿਹਾ, ਪਰ ਉਹ ਅੱਜ ਤੱਕ ਸਫਲ ਨਹੀਂ ਹੋਇਆ। ਅੰਬੇਡਕਰਾਈਟ ਅੰਦੋਲਨ ਇੱਕ ਚੜ੍ਹਦਾ ਹੋਇਆ ਸੂਰਜ ਹੈ, ਇਹਨੂੰ ਕਦੀ ਵੀ ਨਾ ਲੁਕੋਇਆ ਜਾ ਸਕਦਾ, ਨਾ ਹੀ ਰੋਕਿਆ ਜਾ ਸਕਦਾ। ਉਹ ਸਮਾਜ ਵਿੱਚ ਵੰਡੀਆਂ ਪਾਉਣ ਦੇ ਲਈ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰ ਸਕਦੇ ਆ ਔਰ ਅੰਬੇਡਕਰਾਈਟ ਲੋਕ ਜਿਹੜਾ ਆ ਉਹ ਸਮਝ ਚੁੱਕੇ ਆ ਔਰ ਜਿਹੜਾ ਆ ਉਹ ਸੰਭਲ ਚੁੱਕੇ ਆ ਔਰ ਇਹੋ ਜਿਹੇ ਜਿਹੜੀਆਂ ਉਹਦੀਆਂ ਅਹ, ਜ- ਜਿਹੜੀਆਂ ਗੱਲਾਂ ਦਾ ਜਿਹੜਾ ਉਹ ਸ਼ਿਕਾਰ ਨਹੀਂ ਬਣਨ ਵਾਲੇ। ਅਸੀਂ ਇਹਦਾ ਮੂੰਹ ਤੋੜਵਾਂ ਜਵਾਬ ਦੇਣਾ ਜਾਣਦੇ ਆ। ਜੇਕਰ ਪ੍ਰਸ਼ਾਸਨ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਦੋਸ਼ੀਆਂ ਨੂੰ ਨਹੀਂ ਗ੍ਰਿਫਤਾਰ ਕਰੂਗਾ ਤਾਂ ਅਸੀਂ ਬਹੁਤ ਵੱਡੀ ਲਾਮਬੰਦੀ ਕਰਾਂਗੇ। ਔਰ ਮੈਂ ਤਾਂ ਇਹ ਕਹਾਂਗਾ ਕਿ ਸਾਨੂੰ ਧਰਨੇ ਪ੍ਰਦਰਸ਼ਨ, ਰੋਸ ਪ੍ਰਦਰਸ਼ਨਾਂ ਦੇ ਵਿੱਚੋਂ ਨਿਕਲ ਕੇ ਜਨ ਜਨ ਤੱਕ ਜਾ ਕੇ, ਪਿੰਡ ਪਿੰਡ ਜਾ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਨੂੰ ਪ੍ਰਫੁੱਲਤ ਕਰਨ ਦੇ ਲਈ ਇੱਕ ਉਪਰਾਲਾ ਕਰਨਾ ਚਾਹੀਦਾ ਔਰ ਉਹਨਾਂ ਦੇ ਨਾਂ ਤੇ ਲਾਇਬ੍ਰੇਰੀਆਂ ਖੋਲ੍ਹਣੀਆਂ ਚਾਹੀਦੀਆਂ, ਸਕੂਲਾਂ ਕਾਲਜਾਂ ਦੇ ਵਿੱਚ ਉਹਨਾਂ ਦੇ ਨਾਂ ਤੇ ਜਿਹੜੇ ਆ ਉਹ ਇਨਾਮ ਵੰਡ ਸਮਾਰੋਹ ਜਾਂ ਉਹਨਾਂ ਦੀ ਵਿਚਾਰਧਾਰਾ ਨੂੰ ਪ੍ਰਫੁੱਲਤ ਕਰਨ ਲਈ ਕੰਮ ਕਰਨਾ ਚਾਹੀਦਾ। ਇਸ ਕਰਕੇ ਜਿਹੜਾ ਆ ਉਹ ਪ੍ਰਸ਼ਾਸਨ ਦੀ ਨੈਗਲੀਜੈਂਸੀ ਮੈਂ ਕਹਾਂਗਾ ਕਿ ਪੰਜਾਬ ਸਰਕਾਰ ਦੀ ਔਰ ਜਿਹੜੀ ਉਹਨਾਂ ਦੀ ਇੰਟੈਲੀਜੈਂਸੀ ਦਾ ਫੇਲੀਅਰ ਰਿਹਾ ਕਿ ਉਹ ਅਹ, ਇਹ ਗੱਲ ਨੂੰ ਜਿਹੜਾ ਦੁਬਾਰਾ ਹੋ ਸਕਦੀ ਆ, ਉਹਨਾਂ ਨੇ ਉਹਨਾਂ ਨੂੰ ਉਸ ਗੱਲ ਨੂੰ ਰੋਕਣ ਦੇ ਲਈ ਕੋਈ ਉਪਰਾਲਾ ਨਹੀਂ ਕੀਤਾ। ਮੈਂ ਕਹਾਂਗਾ ਕਿ ਸਰਕਾਰ ਸੁਹਿਰਦ ਹੋਵੇ।
ਜੈ ਭਾਰਤ ਆਖਦਾ ਹਾਂ। ਸਾਥੀਓ, ਇੱਕ ਔਰ ਦੋ ਤਰੀਕ ਦੀ ਦਰਮਿਆਨੀ ਰਾਤ ਨੂੰ ਜੋ ਇਸ ਪਿੰਡ ਨੰਗਲ ਦੇ ਵਿੱਚ ਬਾਬਾ ਸਾਹਿਬ ਦਾ ਸਟੈਚੂ ਹੈ, ਉਹਦੀ ਨਰਾ- ਉਹਦਾ ਅਪਮਾਨ ਔਰ ਉਹਦੀ ਬੇਪਤੀ ਕੀਤੀ ਗਈ, ਜਿਹਦੇ ਬਾਰੇ ਆਪਾਂ ਸਾਰਿਆਂ ਨੂੰ ਸਵੇਰ ਨੂੰ ਸੋਸ਼ਲ ਮੀਡੀਆ ਤੇ ਜਦੋਂ ਅਮਰੀਕਾ ਤੋਂ ਇਸ ਇੱਕ ਵਿਅਕਤੀ ਨੇ ਵੀਡੀਓ ਸ਼ੇਅਰ ਕਰਕੇ ਉਹਦੀ ਜ਼ਿੰਮੇਵਾਰੀ ਲਈ, ਤਾਂ ਸਾਨੂੰ ਪਤਾ ਲੱਗਾ ਕਿ ਨੰਗਲ ਪਿੰਡ ਦੇ ਵਿੱਚ ਬਾਬਾ ਸਾਹਿਬ ਦਾ ਅਪਮਾਨ ਕੀਤਾ ਗਿਆ ਹੈ ਉਹਨਾਂ ਦੇ ਸਟੈਚੂ ਦਾ।
ਸੌ ਵਾਰੀ ਉਹਨੂੰ ਮਜਬੂਰ ਹੋਵੇ ਕਿ ਇਹੋ ਜਿਹਾ ਗਲਤ ਕੰਮ ਹੋਏਗਾ ਤਾਂ ਸਾਨੂੰ ਆ ਨਤੀਜਾ ਭੁਗਤਣਾ ਪੈਣਾ। ਇੱਥੋਂ ਤੱਕ ਕਿ ਉਹਨੂੰ ਮੌਤ ਦਾ ਵੀ, ਫਾਂਸੀ ਦਾ ਵੀ ਹੁਕਮ ਹੋਣਾ ਚਾਹੀਦਾ ਇਹੋ ਜਿਹੇ ਕਾਨੂੰਨਾਂ ਦੇ ਵਿੱਚ, ਤਾਂ ਜਾ ਕੇ ਇਹਨਾਂ ਜਿਹੜੀਆਂ ਹਰਕਤਾਂ ਉਹਨੂੰ ਠੱਲ ਪਏਗੀ। ਮੈਂ ਇੰਨਾ ਕਹਿੰਦਾ ਹੋਇਆ ਰਜ਼ਾ ਲੈਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਵਿੱਚ ਵਖਰੇਵਾਂ ਪਾਇਆ ਜਾ ਸਕੇ। ਸਾਨੂੰ ਉਹਦੇ ਮੋਟਿਵ ਨੂੰ ਕਾਮਯਾਬ ਨਹੀਂ ਹੋਣ ਦੇਣਾ ਚਾਹੀਦਾ।
ਗੱਲਾਂ ਉੱਥੇ ਹੋ ਚੁੱਕੀਆਂ ਸੀ ਵੀ ਕੀ ਕੀ ਹੋਇਆ, ਕੀ ਕੀ ਨਹੀਂ ਹੋਇਆ। ਚਲੋ, ਇਸ ਇਹਦੇ ਬਾਰੇ ਆਪਾਂ ਬਹੁਤੀ ਗੱਲ ਨਹੀਂ ਕਰਦੇ। ਸ਼੍ਰੀ ਅਸ਼ੋਕ ਜੀ ਪ੍ਰਧਾਨ।
ਉਹ ਤਾਕਤਾਂ ਵਿਦੇਸ਼ਾਂ ਦੇ ਵਿੱਚ ਬੈਠ ਕੇ ਵੀ ਆਪਣੀਆਂ ਜਿਹੜੀਆਂ ਮਾੜੀਆਂ ਹਰਕਤਾਂ ਕਰਨ ਤੋਂ ਬਾਜ਼ ਨਹੀਂ ਆਉਂਦੀਆਂ। ਕਿਸੇ ਨੂੰ ਦਸ ਹਜ਼ਾਰ ਦੇ ਦਿਓ, ਕਿਸੇ ਨੂੰ ਵੀਹ ਹਜ਼ਾਰ ਦੇ ਦਿਓ, ਭਾਈਚਾਰਕ ਸਾਂਝਾਂ ਨੂੰ ਤੋੜਿਆ ਜਾਵੇ। ਪੰਜਾਬ ਜਿਹੜਾ ਸੰਘਰਸ਼ਾਂ ਦੇ ਵਿੱਚ ਪੂਰੇ ਦੇਸ਼ ਨੂੰ।